ਲਓ ਵੀ ਦੋਸਤੋ, ਇਹ ਇੱਕ ਨਿੰਬੂ ਦੇ ਨਾਲ, ਇੱਕ ਨਿੰਬੂ ਦੇ ਨਾਲ ਦੋਸਤੋ ਸੋਫਿਆਂ ਨੂੰ ਘਰੇ ਡਰਾਈ ਕਲੀਨ ਕਰਨ ਦਾ ਇੰਨਾ ਕੁ ਸੌਖਾ ਤੇ ਇੰਨਾ ਕੁ ਤਗੜਾ ਜੁਗਾੜ ਹੈ ਨਾ, ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਇਹ ਜਿਹੜੇ ਦੋਸਤੋ ਸੋਫੇ ਹੁੰਦੇ ਨਾ ਆਪਣੇ ਘਰੇ, ਜਿੱਦਾਂ ਇਹਨਾਂ ਤੇ ਬਹੁਤ ਹੀ ਜ਼ਿਆਦਾ ਮੈਲ ਜੰਮ ਜਾਂਦੀ ਆ ਤੇ ਇਹ ਦੋਸਤੋ ਬਹੁਤ ਹੀ ਜ਼ਿਆਦਾ ਜਿਹੜੇ ਆ ਗੰਦੇ ਹੋ ਜਾਂਦੇ ਆ ਤੇ ਇਹ ਜਿਹੜੇ ਆ ਧੁੱਪਦੇ ਵੀ ਨਹੀਂ ਆ। ਪਰ ਦੋਸਤੋ ਇੱਕ ਨਿੰਬੂ ਦੇ ਨਾਲ ਜਿਹੜਾ ਵਾ ਨਾ ਇੰਨਾ ਕੁ ਤਗੜਾ ਜੁਗਾੜ ਦੱਸੂਗਾ ਨਾ ਤੁਹਾਨੂੰ, ਨਾ ਹੀ ਆਪਾਂ ਇਹਨਾਂ ਨੂੰ ਦੋਸਤੋ ਬਾਜ਼ਾਰ ਚੁੱਕ ਕੇ ਲੈ ਕੇ ਜਾ ਸਕਦੇ ਆ, ਪਰ ਘਰੇ ਹੀ ਆਪਾਂ ਜਿਹੜਾ ਇਹਨਾਂ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਡਰਾਈ ਕਲੀਨ ਕਰ ਸਕਦੇ ਆ। ਲਓ ਵੀ ਦੋਸਤੋ, ਉਹਦੇ ਲਈ ਤੁਹਾਨੂੰ ਇੱਕ ਥਾਲ ਚਾਹੀਦਾ ਤੇ ਥਾਲ ਦੇ ਵਿੱਚ ਆਪਾਂ ਜਿਹੜਾ ਨਾ ਆਪਣਾ ਪਾਣੀ ਉਹ ਪਾ ਲੈਣਾ ਆ। ਇੰਨਾ ਕੁ ਦੋਸਤੋ ਪਾਣੀ ਆਪਾਂ ਜਿਹੜਾ ਆਪਣੇ ਥਾਲ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਲੈਣਾ ਆ ਜੀ ਮਿੱਠਾ ਸੋਡਾ, ਠੀਕ ਹੈ ਨਾ। ਮਿੱਠਾ ਸੋਡਾ ਦੋਸਤੋ ਆਮ ਹੀ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ ਆ ਤੇ ਮਿੱਠੇ ਸੋਡੇ ਦਾ ਦੋਸਤੋ ਘੱਟੋ ਘੱਟ ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲੈਣਾ ਆ। ਲਓ ਵੀ ਮਿੱਠੇ ਸੋਡੇ ਦਾ ਇੱਕ ਚਮਚਾ ਆਪਾਂ ਪਾ ਲਿੱਤਾ ਤੇ ਇਸ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਕੀ ਪਾਉਣਾ ਆ, ਦੋ ਤਿੰਨ ਚੀਜ਼ਾਂ ਆਪਾਂ ਹੋਰ ਪਾਵਾਂਗੇ। ਇਸ ਤੋਂ ਬਾਅਦ ਦੋਸਤੋ ਆਪਾਂ ਲੈਣਾ ਇੱਕ ਨਿੰਬੂ, ਠੀਕ ਹੈ ਨਾ। ਨਿੰਬੂ ਤੁਹਾਨੂੰ ਪਤਾ ਮੈਲ ਜਿਹੜੀ ਚੁੱਕਣ 'ਚ ਨਾ ਬਹੁਤ ਹੀ ਜ਼ਿਆਦਾ ਜਿਹੜਾ ਕਾਰਗਰ ਹੁੰਦਾ ਆ, ਤੇ ਇੱਕ ਮਿੱਠਾ ਸੋਡਾ, ਤੇ ਇਹ ਜਿਹੜਾ ਵਾ ਆਪਾਂ ਇੱਕ ਨਿੰਬੂ ਘੱਟੋ ਘੱਟ ਇਹਦੇ ਵਿੱਚ ਨਿਚੋੜ ਲੈਣਾ। ਤੇ ਹੋਰ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਦੋਸਤੋ ਹੋਰ ਐਡ ਕਰਨੀਆਂ। ਇਸ ਤੋਂ ਬਾਅਦ ਦੋਸਤੋ ਆਪਾਂ ਨੂੰ ਚਾਹੀਦਾ ਈਜੀ ਜਿਹੜਾ, ਠੀਕ ਹੈ ਨਾ, ਕੱਪੜੇ ਧੋਣ ਵਾਲਾ ਈਜ਼ੀ ਹੁੰਦਾ ਨਾ, ਇਹ ਵੀ ਦੋਸਤੋ ਬਹੁਤ ਸ਼ਕਤੀਸ਼ਾਲੀ ਹੁੰਦਾ ਵਾ ਮੈਲ ਚੁੱਕਣ ਦੇ ਵਿੱਚ। ਮੈਲ ਮਿੰਟੋ ਮਿੰਟ ਜਿਹੜਾ ਵਾ ਇਹ ਖਿੱਚ ਲੈਂਦਾ ਵਾ ਸਾਰੀ ਦੀ ਸਾਰੀ। ਤੇ ਥੋੜ੍ਹਾ ਜਿਹਾ ਈਜ਼ੀ ਆਪਾਂ ਜਿਹੜਾ ਵਾ ਇਹਦੇ ਵਿੱਚ ਪਾ ਲਵਾਂਗੇ। ਈਜ਼ੀ ਪਾ ਕੇ ਇਹ ਜਿਹੜਾ ਇੰਨਾ ਕੁ ਵਧੀਆ ਦੋਸਤੋ ਤੇ ਇੰਨਾ ਕੁ ਸ਼ਕਤੀਸ਼ਾਲੀ ਬਣ ਜਾਣਾ ਨਾ ਕਿ ਇਹਨੇ ਹੁਣ ਆਪਣੀ ਜਿਹੜੀ ਸੋਫਿਆਂ ਦੀ ਮੈਲ ਹੈ ਨਾ ਸਾਰੀ ਦੀ ਸਾਰੀ ਖਿੱਚ ਲੈਣੀ, ਸਾਰੀ ਦੀ ਸਾਰੀ ਚੁੱਕ ਲੈਣੀ। ਉਹ ਕਿੱਦਾਂ, ਉਹ ਵੀ ਮੈਂ ਤੁਹਾਨੂੰ ਦੱਸਦਾ। ਪਹਿਲਾਂ ਆਪਾਂ ਇਸ ਘੋਲ ਨੂੰ ਦੋਸਤੋ ਚੰਗੀ ਤਰ੍ਹਾਂ ਜਿਹੜਾ ਵਾ ਨਾ 1 ਮਿੰਟ ਲਾ ਕੇ ਮਿਕਸ ਕਰ ਲੈਣਾ। ਲਓ ਵੀ ਮਿਕਸ ਆਪਾਂ ਕਰ ਲਿਆ ਤੇ ਹੁਣ ਦੋਸਤੋ ਤੁਹਾਨੂੰ ਚਾਹੀਦਾ ਵਾ ਇੱਕ ਪੈਨ ਦਾ ਜਿਹੜਾ ਦੋਸਤੋ ਢੱਕਣ ਹੁੰਦਾ ਹੈ ਨਾ, ਉਹ ਆਪਾਂ ਲੈ ਲੈਣਾ ਵਾ। ਕਿਸੇ ਵੀ, ਹੈ ਨਾ, ਕਿਸੇ ਵੀ ਪੈਨ ਦਾ ਢੱਕਣ ਜਿਹਦੀ ਕਿ ਇਹ ਵਾਲੀ ਸ਼ੇਪ ਬਣੀ ਹੋਵੇ ਅੱਗੇ ਅਗਲੇ ਪਾਸਿਓਂ, ਜਿਹੜੀ ਇਹ ਗੋਲ ਸ਼ੇਪ ਹੈ ਨਾ, ਇਹ ਚੀਜ਼ ਜਿਹੜੀ ਬਣੀ ਹੋਣੀ ਚਾਹੀਦੀ ਆ ਤੇ ਇਹ ਆਪਾਂ ਨੂੰ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਆਪਾਂ ਲੈਣਾ ਜੀ ਇੱਕ ਜਿਹੜਾ ਕੋਈ ਵੀ ਕੱਪੜਾ ਲੈ ਸਕਦੇ ਜੇ ਤੇ ਉਹਨੂੰ ਆਪਾਂ ਜਿਹੜਾ ਵਾ ਇਹਦੇ ਵਿੱਚ ਰੱਖ ਲੈਣਾ। ਬਿਲਕੁਲ ਇਸੇ ਤਰੀਕੇ ਨਾਲ ਦੋਸਤੋ ਆਪਾਂ ਇਹਦੇ ਵਿੱਚ ਇਹਨੂੰ ਰੱਖ ਲਵਾਂਗੇ ਤੇ ਇਹ ਜਿਹੜੀ ਚੀਜ਼ ਆਪਾਂ ਉੱਤੋਂ ਬੰਨ੍ਹ ਲੈਣੀ ਆ। ਤੇ ਇਸੇ ਤਰੀਕੇ ਦੇ ਨਾਲ ਆਹ ਦੇਖੋ, ਇਹ ਜਿਹੜੀ ਚੀਜ਼ ਹੁਣ ਆਪਣੀ ਬਣ ਗਈ ਹੈ ਨਾ, ਇਹ ਇਸ ਤਰੀਕੇ ਨਾਲ ਤੁਸੀਂ ਬਸ ਇੱਕ ਕੱਪੜਾ ਲੈਣਾ ਆ ਤੇ ਇਹਨੂੰ ਇਸੇ ਤਰੀਕੇ ਨਾਲ ਇਹਨੂੰ ਬੰਨ੍ਹ ਲੈਣਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਸੋਫੇ ਜਿਹੜੇ ਆ ਡਰਾਈ ਕਲੀਨ ਕਿਵੇਂ ਕਰਨੇ ਆ, ਘਰ ਦੇ ਵਿੱਚ ਸਾਫ਼ ਕਿਵੇਂ ਕਰਨੇ ਆ। ਲਓ ਵੀ ਇਹ ਜਿਹੜਾ ਘੋਲ ਆਪਾਂ ਬਣਾਇਆ ਨਾ ਦੋਸਤੋ, ਆਪਾਂ ਆਪਣੇ ਸੋਫੇ ਦੇ ਉੱਤੇ ਰੱਖ ਦਿੱਤਾ ਤੇ ਇਹ ਜਿਹੜੀ ਚੀਜ਼ ਹੈ ਨਾ ਹੁਣ ਆਪਾਂ ਇਹਦੇ ਵਿੱਚ ਡੁਬੋ ਲੈਣੀ ਆ ਬਿਲਕੁਲ ਇਸੇ ਤਰੀਕੇ ਦੇ ਨਾਲ। ਇਹ ਚੀਜ਼ ਆਪਾਂ ਡੁਬੋ ਲਿੱਤੀ ਤੇ ਹੁਣ ਆਪਾਂ ਇਹਨੂੰ ਜਿਹੜਾ ਵਾ ਇਹਦੇ ਉੱਤੇ ਉੱਤੇ ਫੇਰ ਲੈਣਾ ਤੇ ਇਹਦੀ ਜਿਹੜੀ ਸਾਰੀ ਮੈਲ ਹੈ ਨਾ ਚੁੱਕ ਦੂਗਾ, ਮਤਲਬ ਕਿ ਇਹਦੀ ਸਾਰੀ ਮੈਲ ਜਿਹੜੀ ਆ ਉਹ ਖਤਮ ਕਰ ਦੂਗਾ। ਤੇ ਉਸੇ ਤਰੀਕੇ ਨਾਲ ਆਪਾਂ ਇਹਦੀਆਂ ਜਿਹੜੀਆਂ ਬਾਹੀਆਂ ਵਾ ਉਹ ਵੀ ਸਾਫ਼ ਕਰ ਦੇਵਾਂਗੇ।
ਤੇ ਲਓ ਵੀ ਦੋਸਤੋ, ਆਲਮੋਸਟ ਆਪਾਂ ਸਾਰੇ ਹੀ ਜਿਹੜਾ ਵਾ ਨਾ ਸੋਫੇ ਦੇ ਉੱਤੇ ਮਾਰ ਦਿੱਤਾ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਕੱਪੜੇ ਦਾ ਜਿਹੜਾ ਹਾਲ ਹੈ ਨਾ, ਉਹ ਵਿਖਾਉਣਾ ਆ ਕਿ ਕਿੰਨਾ ਜ਼ਿਆਦਾ ਜਿਹੜਾ ਇਹ ਵੇਖੋ ਗੰਦਾ ਹੋ ਚੁੱਕਾ ਹੈ। ਦੇਖੋ ਦੋਸਤੋ, ਸਾਰੀ ਦੀ ਸਾਰੀ ਜਿੰਨੀ ਮੈਲ ਸੀ ਨਾ ਇਹਦੇ ਕੱਪੜੇ ਦੇ ਸਾਈਡਾਂ ਤੇ ਲੱਗ ਚੁੱਕੀ ਆ। ਦੇਖੋ, ਦੇਖੋ ਦੋਸਤੋ, ਇਹ ਜਿੰਨਾ ਵੀ ਮਿੱਟੀ ਘੱਟਾ ਮੈਲ ਸੀ ਨਾ ਇਹਦੀ, ਸਾਰੀ ਦੀ ਸਾਰੀ ਜਿਹੜੀ ਆ ਆਪਣੇ ਕੱਪੜੇ ਦੇ ਉੱਤੇ ਲੱਗ ਚੁੱਕੀ ਆ। ਤੇ ਇਹਦਾ ਮਤਲਬ ਕਿ ਇਹ ਜਿਹੜਾ ਸੋਫਾ ਆਪਣਾ ਵਧੀਆ ਤਰੀਕੇ ਨਾਲ ਜਿਹੜਾ ਡਰਾਈ ਕਲੀਨ ਆ ਉਹ ਹੋ ਚੁੱਕਾ ਆ ਤੇ ਇਹਦੀ ਜਿੰਨੀ ਵੀ ਮੈਲ ਆ ਉਹ ਨਿਕਲ ਚੁੱਕੀ ਆ। ਇਹੋ ਇਹਦਾ ਕੀ ਹਾਲ ਆ ਦੋਸਤੋ, ਕਿੰਨੀ ਜ਼ਿਆਦਾ ਜਿਹੜੀ ਇੱਥੇ ਘੱਟਾ ਮਿੱਟੀ ਮੈਲ ਸੀ ਹਨਾ, ਸਾਰੀ ਦੀ ਸਾਰੀ ਜਿਹੜੀ ਨਿਕਲ ਚੁੱਕੀ ਆ। ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਸੋਫਾ ਆਪਣਾ ਜਿਹੜਾ ਬਿਲਕੁਲ ਕਲੀਨ ਹੋ ਚੁੱਕਾ ਹੈ, ਬਿਲਕੁਲ ਸਾਫ਼ ਤੇ ਐ ਸ਼ਾਈਨ ਮਾਰਨ ਲੱਗ ਗਿਆ ਦੋਸਤੋ। ਬਿਲਕੁਲ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਵਾ ਇਹ ਹੁਣ ਐ ਇੰਨਾ ਜਿੰਨਾ ਵੀ ਇਹਦੇ ਵਿੱਚ ਹੈ ਨਾ ਮਿੱਟੀ ਘੱਟਾ ਮੈਲ ਫਸੀ ਸੀ, ਸਾਰੀ ਦੀ ਸਾਰੀ ਦੋਸਤੋ ਬਿਲਕੁਲ ਐ ਸਾਫ਼ ਹੋ ਚੁੱਕੀ ਆ। ਤੇ ਆਲਮੋਸਟ ਜਿਹੜਾ ਵਾ ਇਹ ਵਿੱਚੋਂ ਜਿਹੜਾ ਗਿੱਲਾ ਗਿੱਲਾ ਆ, ਇਹ ਜਦੋਂ ਸੁੱਕ ਗਿਆ ਹੈ ਨਾ ਆਪਣੇ ਪੱਖੇ ਦੇ ਥੱਲੇ, ਤੇ ਬਿਲਕੁਲ ਜਿਹੜਾ ਵਾ ਇਹ ਸਾਫ਼ ਹੋ ਜਾਣਾ ਇੱਥੋਂ ਵੀ। ਤੇ ਇਹਦੇ ਮੈਂ ਦੋਸਤੋ ਆਖੋ ਤੁਹਾਨੂੰ ਜਿਹੜਾ ਵਾ, ਇਹ ਵੇਖੋ ਦੋਸਤੋ, ਇਹਦੇ ਜਿਹੜੀਆਂ ਬਾਹੀਆਂ ਸੀ, ਬਾਹੀਆਂ ਵੀ ਇਹਦੀਆਂ ਜਿਹੜੀਆਂ ਹੁਣ ਬਿਲਕੁਲ ਜਿਹੜੀਆਂ ਵਾ ਸਾਫ਼ ਹੋ ਚੁੱਕੀਆਂ, ਚਮਕ ਚੁੱਕੀਆਂ ਨੇ। ਦੇਖੋ, ਇਹਦਾ ਜਿਹੜਾ ਥੱਲੜੇ ਵਾਲਾ ਹਿੱਸਾ ਸੀ ਉਹ ਵੀ ਦੋਸਤੋ ਬਿਲਕੁਲ ਜਿਹੜਾ ਵਾ ਹੁਣ ਸਾਫ਼ ਹੋ ਚੁੱਕਾ ਹੈ। ਦੇਖੋ। ਸੋ ਦੋਸਤੋ, ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਦੇ ਜਿਹੜੇ ਸੋਫੇ ਆ ਨਾ, ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਜੀ, ਚਮਕਾ ਸਕਦੇ। ਘਰੇ ਇਹਨਾਂ ਨੂੰ ਡਰਾਈ ਕਲੀਨ ਕਰਨ ਦਾ ਸਭ ਤੋਂ ਸੌਖਾ ਤਰੀਕਾ ਆ। ਜੇ ਦੋਸਤੋ ਤੁਹਾਨੂੰ ਇਹ ਵੀਡੀਓ ਜਿਹੜੀ ਵਧੀਆ ਲੱਗੀ, ਚੰਗੀ ਲੱਗੀ, ਤੇ ਗਾਂਹ ਹੋਰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਦੋਸਤੋ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।